ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਜੀ ਨਵੀਂ ਵੀਡੀਓ ਦੇ ਵਿੱਚ ਤੇ ਜੁੜਿਆ ਜੀ ਇੱਕ ਵਾਰ ਫਿਰ ਤੋਂ ਮੈਂ ਤੁਹਾਡਾ ਆਪਣਾ ਗੁਰਿੰਦਰ। ਕੁਝ ਕੰਮ ਦੀਆਂ ਗੱਲਾਂ, ਸਕੂਨ ਦੇਣ ਵਾਲੀਆਂ ਗੱਲਾਂ, ਚੰਗੀਆਂ ਗੱਲਾਂ ਤੁਹਾਡੇ ਲਈ ਲੈ ਕੇ, ਇੱਕ ਮੋਟੀਵੇਸ਼ਨ ਤੁਹਾਡੇ ਲਈ ਲੈ ਕੇ, ਤੇ ਅੱਜ ਜ਼ਿੰਦਗੀ ਦੇ ਚਾਰ ਸਬਕ ਤੁਹਾਡੇ ਨਾਲ ਸਾਂਝੇ ਕਰੂੰਗਾ। ਚਾਰ ਸਬਕ ਕਹਿ ਲਓ, ਚਾਰ ਅਣਮੁੱਲੇ ਵਿਚਾਰ ਕਹਿ ਲਓ ਤੇ ਜ਼ਿੰਦਗੀ ਦੇ ਤਜਰਬੇ ਵੀ ਕਹਿ ਸਕਦੇ ਹੋ। ਸੋ ਕੁੱਲ ਮਿਲਾ ਕੇ ਚਾਰ ਚੰਗੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਜੋ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਇਹਨਾਂ ਨੂੰ ਫੋਲੋ ਕਰੋਗੇ, ਲਾਗੂ ਕਰੋਗੇ ਜ਼ਿੰਦਗੀ 'ਚ, ਤਾਂ ਜ਼ਰੂਰ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਜ਼ਿੰਦਗੀ ਜਿਉਣ ਦਾ ਤੁਹਾਡਾ ਫਲਸਫਾ ਵਾ, ਜ਼ਿੰਦਗੀ ਜਿਉਣ ਦਾ ਤੁਹਾਡਾ ਅੰਦਾਜ਼ ਆ, ਉਹ ਬਿਹਤਰ ਹੋਊਗਾ। ਆਜੋ ਜੀ, ਕਰਦੇ ਹਾਂ ਗੱਲਬਾਤ ਇਹ ਚਾਰ ਵਿਚਾਰਾਂ ਬਾਰੇ। ਪਹਿਲੀ ਗੱਲ ਆ ਜੀ ਕਿ ਮਾੜੀ ਸੰਗਤ ਨਾਲੋਂ ਬੰਦਾ ਇਕੱਲਾ ਚੰਗਾ। ਬਿਲਕੁਲ ਸੱਚੀ ਤੇ ਖਰੀ ਗੱਲ ਆ। ਇੱਕ ਨਾ ਤੁਸੀਂ ਕਹਾਵਤ ਅਕਸਰ ਸੁਣੀ ਹੋਊਗੀ ਕਿ ਖਾਲੀ ਮਨ ਸ਼ੈਤਾਨ ਦਾ ਘਰ ਹੁੰਦਾ। ਭਾਵ ਕੀ ਆ ਕਿ ਜਦੋਂ ਬੰਦਾ ਇਕੱਲਾ ਰਹਿੰਦਾ, ਵਿਹਲਾ ਰਹਿੰਦਾ, ਇਹ ਹੋ ਸਕਦਾ ਕਿ ਉਹਦੀਆਂ ਜਿਹੜੀਆਂ ਸੋਚਾਂ ਘੁੰਮ ਰਹੀਆਂ ਨੇ ਨਾ, ਖਾਲੀ ਬੰਦਾ ਜਦੋਂ ਬੈਠਾ ਹੁੰਦਾ ਉਦੋਂ ਦਿਮਾਗੀ ਘੋੜੇ ਬਹੁਤ ਭਜਾਉਂਦਾ, ਕਿ ਉਹਦੀਆਂ ਸੋਚਾਂ ਗਲਤ ਪਾਸੇ ਨੂੰ ਤੁਰ ਪੈਣ ਤੇ ਉਹ ਸੋਚਾਂ ਨੂੰ ਉਹ ਜ਼ਿੰਦਗੀ 'ਚ ਅਪਣਾ ਵੀ ਲਵੇ। ਪਰ ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਬੰਦੇ ਦੇ ਉੱਤੇ ਨਿਰਭਰ ਕਰਦਾ, ਹੋ ਸਕਦਾ ਵੀ ਜਿਹੜਾ ਵਿਹਲਾ ਬੰਦਾ ਵਾ ਤੇ ਇਕੱਲਾ ਰਹਿਣ ਵਾਲਾ ਬੰਦਾ ਰੱਬ ਵਾਲੇ ਪਾਸੇ ਨੂੰ ਵੀ ਹੋ ਜਾਵੇ, ਤੇ ਜਿਹਨੇ ਮਾੜੇ ਪਾਸੇ ਨੂੰ ਪੈਣਾ ਵਾ ਉਹ ਰੁਝੇਵਿਆਂ 'ਚ ਰਹਿ ਕੇ ਵੀ ਪੈ ਜਾਣਾ ਵਾ। ਇੱਕ ਇਹ ਗੱਲ ਹੋ ਗਈ। ਇੱਕ ਹੁੰਦਾ ਕਿ ਤੁਹਾਡੇ ਆਸ-ਪਾਸ ਕਈ ਵਾਰ ਇਹੋ ਜਿਹੇ ਲੋਕ ਹੁੰਦੇ ਨੇ, ਤੁਹਾਡੇ ਪਰਿਵਾਰ 'ਚ ਹੋ ਸਕਦੇ, ਕਿਤੇ ਵੀ ਹੋ ਸਕਦੇ, ਜਿਹੜੇ ਇਕੱਲੇ ਇਕੱਲੇ ਰਹਿਣਾ ਪਸੰਦ ਕਰਦੇ ਨੇ, ਮਤਲਬ ਆਪਸ ਦੇ ਵਿੱਚ ਹੀ ਉਹ ਆਪਣੇ ਆਪ ਦੇ ਵਿੱਚ ਮਸਤ ਹੁੰਦੇ ਨੇ, ਕਿਸੇ ਨੂੰ ਬੁਲਾਉਂਦੇ ਨਹੀਂ, ਬਾਹਰ ਨਹੀਂ ਜ਼ਿਆਦਾ ਨਿਕਲ ਕੇ ਖੁਸ਼। ਆਪਾਂ ਉਹਨਾਂ ਨੂੰ ਫੋਰਸ ਕਰਦੇ ਹਾਂ ਵੀ ਬਾਹਰ ਜਾਇਆ ਕਰ, ਗੱਲਬਾਤ ਕਰਿਆ ਕਰ, ਕਿਸੇ ਨੂੰ ਮਿਲਿਆ ਕਰ। ਇੱਥੇ ਇਹ ਗੱਲ ਲਾਗੂ ਹੁੰਦੀ ਆ ਕਿ ਜੇ ਉਹ ਮਾੜੀ ਸੰਗਤ 'ਚ ਪਵੇ, ਉਹਦੇ ਨਾਲੋਂ ਜੇ ਉਹ ਇਕੱਲਾ ਰਹਿ ਕੇ ਖੁਸ਼ ਆ ਤਾਂ ਉਹਨੂੰ ਰਹਿਣ ਦਿਓ। ਦੂਜੀ ਗੱਲ ਆ ਜੀ, ਕਿਸੇ ਦਾ ਮਾੜੇ ਕੰਮ 'ਚ ਸਾਥ ਦੇਣ ਨਾਲੋਂ ਜਵਾਬ ਦਿੱਤਾ ਚੰਗਾ ਹੁੰਦਾ ਵਾ। ਇਹਦੀ ਵੀ ਤੁਹਾਨੂੰ ਉਦਾਹਰਨ ਦੇ ਕੇ ਸਮਝਾ ਦਿੰਦਾ ਕਿ ਕੀ ਹੁੰਦਾ। ਕਈ ਵਾਰੀ ਮੰਨ ਲਓ ਚਲੋ ਤੁਹਾਡਾ ਕੋਈ ਦੋਸਤ ਹੀ ਆ, ਮਿੱਤਰ ਹੀ ਆ, ਤੁਹਾਡੇ ਕੋਲ ਆ ਕੇ ਕਹਿੰਦਾ ਵੀ ਮੈਨੂੰ ਤੇਰੀ ਲੋੜ ਪੈ ਗਈ, ਤੇ ਜਦੋਂ ਤੁਸੀਂ ਪੁੱਛਦੇ ਹੋ ਸਾਰੀ ਗੱਲਬਾਤ ਤਾਂ ਉਹ ਇੱਕ ਗਲਤ ਕੰਮ ਦੇ ਵਿੱਚ ਤੁਹਾਡਾ ਸਹਾਰਾ ਲੈਣਾ ਚਾਹੁੰਦਾ, ਮਤਲਬ ਤੁਹਾਨੂੰ ਵੀ ਆਪਣੇ ਗਲਤ ਕੰਮ ਦੇ ਵਿੱਚ ਸ਼ਾਮਲ ਕਰਾਉਣਾ ਚਾਹੁੰਦਾ। ਉਦੋਂ ਕਈ ਲੋਕ ਤਾਂ ਦੋਸਤੀ ਨਿਭਾ ਦਿੰਦੇ ਨੇ ਵੀ ਦੋਸਤੀ ਤੋਂ ਵੱਧ ਕੇ ਕੀ ਹੈ, ਪਰ ਮੈਂ ਕਹੂੰਗਾ ਵੀ ਉਹ ਦੋਸਤੀ ਕਾਹਦੀ, ਵੀ ਜੇ ਆਪਾਂ ਪ੍ਰੇਰਦੇ ਹਾਂ ਕਿਸੇ ਨੂੰ ਮਾੜਾ ਕੰਮ ਕਰਨ ਦੇ ਲਈ ਤੇ ਉਹਦੇ ਵਿੱਚ ਆਪ ਵੀ ਹਿੱਸਾ ਪਾ ਰਹੇ ਹਾਂ। ਪਹਿਲਾਂ ਤਾਂ ਉਹਨੂੰ ਸਮਝਾਉਣਾ ਚਾਹੀਦਾ ਜੀ ਕਿ ਉਹ ਕੰਮ ਨਾ ਕੀਤਾ ਜਾਵੇ। ਜੇ ਨਹੀਂ ਸਮਝਦਾ ਤਾਂ ਤੁਸੀਂ ਕਿਨਾਰਾ ਕਰ ਲਓ। ਤੁਸੀਂ ਇਹ ਨਾ ਸੋਚਿਓ ਵੀ ਮੈਂ ਜੇ ਇਹਨੂੰ ਇਸ ਕੰਮ ਲਈ ਜਵਾਬ ਦੇਤਾ ਵੀ ਅਗਲਾ ਕੀ ਸੋਚੂਗਾ। ਗਲਤ ਕੰਮ 'ਚ ਜਵਾਬ ਦੇਣ ਤੋਂ ਆਪਾਂ ਨੂੰ ਕਾਹਦਾ ਗੁਰੇਜ਼ ਹੋਣਾ ਚਾਹੀਦਾ? ਕਦੇ ਵੀ ਨਹੀਂ ਹੋਣਾ ਚਾਹੀਦਾ ਤੁਹਾਨੂੰ ਗੁਰੇਜ਼। ਸੋ ਇਸ ਪੁਆਇੰਟ ਦਾ ਇਹ ਮਤਲਬ ਆ ਕਿ ਮਾੜੇ ਕੰਮ 'ਚ ਕਿਸੇ ਦਾ ਸਾਥ ਨਾ ਦਿਓ, ਉਹਨੂੰ ਜਵਾਬ ਦੇ ਦਿਓ ਤੇ ਜਵਾਬ ਦੇਣ ਤੋਂ ਬਾਅਦ ਕੋਈ ਵੀ ਗਿਲਟ ਫੀਲ ਨਾ ਕਰਿਓ।
ਤੀਜੀ ਗੱਲ ਆ ਜੀ ਕਿ ਕਰਜ਼ੇ ਲੈ ਕੇ ਦਿਖਾਵੇ ਕਰਨ ਦੇ ਨਾਲੋਂ ਸਾਦੀ ਜ਼ਿੰਦਗੀ ਕਿਤੇ ਚੰਗੀ ਆ। ਇਹ ਵੀ ਬਹੁਤ ਸਾਰੇ ਲੋਕਾਂ ਦੀ ਕਹਾਣੀ ਅੱਜ ਕੱਲ੍ਹ ਬਣਦੀ ਜਾ ਰਹੀ ਆ, ਦਿਖਾਵਾ। ਚਲੋ ਵੈਸੇ ਸਾਰੇ ਇਹੋ ਜਿਹੇ ਨਹੀਂ, ਕੁਝ ਲੋਕ ਸਮਝਦਾਰ ਵੀ ਹੈਗੇ ਨੇ। ਤੇ ਵੈਸੇ ਕਹਿੰਦੇ ਆ ਦੁਨੀਆ ਵਾ ਜਿਹੜੀ ਇਹ ਦਿਖਾਵੇ ਦੀ ਰਹਿ ਗਈ, ਦਿਖਾਵੇ ਦੀ ਦੁਨੀਆ ਇਹ। ਇੱਥੇ ਨਾ ਇੱਕ ਕਲਾਸ ਆਪਣੇ ਸਮਾਜ ਦੇ ਵਿੱਚ ਇਹੋ ਜਿਹੀ ਵੱਸਦੀ ਆ ਕਿ ਉਹ ਜਿੰਨੇ ਮਰਜ਼ੀ ਪੈਸੇ ਜਿਹੜੀ ਮਰਜ਼ੀ ਥਾਂ 'ਤੇ ਖਰਚ ਕਰੀ ਜਾਣ, ਜਿੰਨੇ ਮਰਜ਼ੀ ਖਰਚ ਕਰੀ ਜਾਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਉਹਨਾਂ ਕੋਲ ਪੈਸੇ ਨਹੀਂ ਮੁੱਕਣੇ, ਉਹਨਾਂ ਨੂੰ ਤਾਂ ਲਾਉਣ ਦੇ ਲਈ ਥਾਂ ਚਾਹੀਦੀ ਆ। ਉਹਨਾਂ ਨੂੰ ਦੇਖ ਕੇ ਕਈ ਸਾਡੇ ਵਰਗੇ ਜਿਹੜੇ ਮਿਡਲ ਕਲਾਸ ਨੇ ਉੱਦਾਂ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਨੇ, ਆਪਣੀ ਹੈਸੀਅਤ ਤੋਂ ਬਾਹਰ ਜਾ ਕੇ ਜ਼ਿੰਦਗੀ ਜਿਉਣਾ ਚਾਹੁੰਦੇ ਨੇ, ਇੱਕ ਆਰਟੀਫਿਸ਼ਲ ਜ਼ਿੰਦਗੀ ਜਿਉਣਾ ਚਾਹੁੰਦੇ ਨੇ। ਤੁਸੀਂ ਗੁੱਸਾ ਨਾ ਕਰਿਓ, ਇੱਕ ਸੱਚਾਈ ਆ। ਆਪਾਂ ਇੱਕ ਫੋਨ ਵੀ ਲੈਣਾ ਨਾ ਹੁਣ, ਉਹ ਵੀ ਕਰਜ਼ਾ ਲੈ ਕੇ ਲੈ ਰਹੇ ਹਾਂ, ਸਿਰਫ ਦੂਜਿਆਂ ਨੂੰ ਇੰਪਰੈਸ ਕਰਨ ਦੇ ਲਈ। ਮੈਂ ਦੇਖੋ ਕਦੇ ਵੀ ਲੈਕਚਰ ਨਹੀਂ ਦਿੰਦਾ ਵੀ ਆਹ ਚੀਜ਼ ਨਹੀਂ ਲੈਣੀ ਚਾਹੀਦੀ, ਉਹ ਚੀਜ਼ ਨਹੀਂ ਲੈਣੀ ਚਾਹੀਦੀ। ਮੈਂ ਕਹਿੰਦਾ ਜੋ ਕੁਝ ਮਰਜ਼ੀ ਲਓ, ਵਧੀਆ ਤੋਂ ਵਧੀਆ ਘਰ ਬਣਾਓ, ਮਿਹਨਤ ਕਰੋ, ਵਧੀਆ ਤੋਂ ਵਧੀਆ ਫੋਨ ਕੋਲ ਰੱਖੋ, ਆਪਣੀ ਲਾਈਫ ਸਟਾਈਲ, ਜੋ ਤੁਹਾਡਾ ਲਾਈਫ ਸਟਾਈਲ ਆ ਉਹਨੂੰ ਜ਼ਰੂਰ ਅਪਗ੍ਰੇਡ ਕਰੋ। ਤੁਸੀਂ ਆਪਣੀ ਜੀਵਨ ਸ਼ੈਲੀ ਵਧੀਆ ਬਣਾਓ, ਪੈਸੇ ਨਾਲ ਹੀ ਬਣਦੀ ਆ, ਪਰ ਉਹਦੇ ਲਈ ਮਿਹਨਤ ਵੀ ਕਰੋ, ਓਨਾ ਪੈਸਾ ਤੁਹਾਡੇ ਕੋਲ ਹੋਣਾ ਵੀ ਚਾਹੀਦਾ। ਜਿਹੜਾ ਬੰਦਾ ਮਹੀਨੇ ਦਾ ਕਮਾਉਂਦਾ ਜੀ 15,000 20,000, ਉਹ ਵੀ 2 ਲੱਖ ਦਾ ਫੋਨ EMI ਕਰਾ ਕੇ ਲੈ ਰਿਹਾ, ਇਹ ਕਿੱਥੋਂ ਦੀ ਸਮਝਦਾਰੀ ਆ? ਮੇਰਾ ਪੁਆਇੰਟ ਸਿਰਫ ਇਹ ਹੁੰਦਾ। ਸੋ ਆਪਣੀ ਹੈਸੀਅਤ ਦੇ ਵਿੱਚ ਰਹਿ ਕੇ ਆਪਾਂ ਖਰਚੇ ਕਰਨੇ ਜਦੋਂ ਸਿੱਖ ਗਏ, ਇੱਕ ਸਾਦਗੀ ਦੇ ਨਾਲ ਜ਼ਿੰਦਗੀ ਜਿਉਣੀ ਸਿੱਖ ਗਏ, ਉਹਦੇ ਵਿੱਚ ਬੜਾ ਸਕੂਨ ਆ ਜੀ, ਅਜ਼ਮਾ ਕੇ ਦੇਖ ਸਕਦੇ ਹੋ। ਚੌਥੀ ਤੇ ਆਖਰੀ ਗੱਲ ਕਹੂੰਗਾ ਕਿ ਦੂਜਿਆਂ ਨੂੰ ਨਿੰਦਣ ਦੇ ਨਾਲੋਂ ਆਪਣੇ ਆਪ ਵਿੱਚ ਸੁਧਾਰ ਕਰਨਾ ਸਿੱਖੋ। ਇਨਸਾਨੀ ਫਿਤਰਤ ਆ ਇੱਕ, ਦੂਜਿਆਂ ਦੀ ਨਿੰਦਾ ਕਰਕੇ ਬਹੁਤ ਖੁਸ਼ੀ ਮਿਲਦੀ ਆ। ਖਾਸ ਤੌਰ 'ਤੇ ਜਦੋਂ ਆਪਾਂ ਵਿਹਲੇ ਬੈਠੇ ਹੁੰਦੇ ਹਾਂ, ਕੋਈ ਬੰਦਾ ਆਪਾਂ ਫੜ ਲੈਂਦੇ ਹਾਂ, ਉਹ ਐਂ ਆ, ਉਹਦੇ 'ਚ ਆਹ ਔਗਣ ਆ, ਉਹ ਇੱਦਾਂ ਕਰਦਾ, ਉਹਦੀ ਆਹ ਆਦਤ ਬੜੀ ਮਾੜੀ ਆ, ਮਤਲਬ ਪੂਰਾ ਉਹਦਾ CT scan ਆਪਾਂ ਕਰ ਦਿੰਦੇ ਹਾਂ, ਹੈ ਨਾ, ਵੀ ਉਹ ਬੰਦਾ ਕਿੱਦਾਂ ਦਾ। ਪਰ ਇੱਕ ਕਹਾਵਤ ਸਿਆਣਿਆਂ ਦੀ ਹੋਰ ਸੁਣੀ ਆ ਤੁਸੀਂ, ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ। ਉਹਦਾ ਮਤਲਬ ਕੀ ਆ ਕਿ ਆਪਣੇ ਅੰਦਰ ਵੀ ਝਾਕ ਕੇ ਦੇਖੋ, ਤੁਸੀਂ ਵੀ ਤਾਂ ਇਨਸਾਨ ਹੋ, ਤੁਸੀਂ ਕਿਹੜਾ ਬਹੁਤ ਦੁੱਧ ਦੇ ਧੁਲੇ ਹੋ। ਮੈਂ ਆਪਣੇ ਆਪ ਨੂੰ ਵੀ ਵਿੱਚ ਹੀ ਲੈ ਰਿਹਾ, ਕੋਈ ਇਨਸਾਨ ਇੱਥੇ ਪਰਪੱਕ ਨਹੀਂ ਹੈਗਾ। ਸੋ ਕਿਸੇ ਬਾਰੇ ਗੱਲਾਂ ਕਰਕੇ, ਕਿਸੇ ਬਾਰੇ ਕਿਸੇ ਦੀ ਨਿੰਦਾ ਕਰਕੇ ਆਪਾਂ ਨੂੰ ਕੁਝ ਨਹੀਂ ਮਿਲਣਾ। ਜਿੰਨੀ ਐਨਰਜੀ ਉਹ 'ਤੇ ਲਗਾ ਰਹੇ ਹਾਂ, ਉਹੀ ਐਨਰਜੀ ਜੇ ਆਪਾਂ ਆਪਣੀਆਂ ਕਮੀਆਂ ਦੇਖਣੀਆਂ ਸਿੱਖ ਲਈਏ, ਉਹ ਦੇਖ ਕੇ ਉਹਨਾਂ ਦੇ ਵਿੱਚ ਸੁਧਾਰ ਕਰਨਾ ਸਿੱਖ ਲਈਏ, ਤਾਂ ਸ਼ਾਇਦ ਆਪਣੀ ਜ਼ਿੰਦਗੀ ਆ ਜਿਹੜੀ ਉਹ ਬਹੁਤ ਬਿਹਤਰ ਹੋ ਜਾਊਗੀ। ਅਤੇ ਇਹ ਗੱਲਾਂ ਨਾ ਜੇ ਤੁਸੀਂ ਲਾਗੂ ਕਰੋਗੇ, ਵਾਕਈ ਤੁਹਾਨੂੰ ਫਰਕ ਨਜ਼ਰ ਆਊਗਾ। ਬਸ ਇਹ ਆ ਵੀ ਸੁਣ ਕੇ ਆਪਾਂ ਫੋਨ ਸਾਈਡ 'ਤੇ ਰੱਖ ਕੇ ਉੱਦਾਂ ਹੀ ਨੋਰਮਲ ਜ਼ਿੰਦਗੀ ਫੇਰ ਨਹੀਂ ਜਿਉਣ ਲੱਗ ਜਾਣਾ। ਥੋੜ੍ਹਾ ਬਹੁਤਾ ਕੁਝ ਪਰਸੈਂਟ ਵੀ ਅਮਲ 'ਚ ਲੈ ਆਏ ਤਾਂ ਜ਼ਰੂਰ ਤੁਸੀਂ ਫਰਕ ਮਹਿਸੂਸ ਕਰੋਗੇ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਹੋਰ ਵੀ ਵਧੀਆ ਗੱਲਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਜੋ ਤੁਹਾਨੂੰ ਸਕੂਨ ਦੇ ਸਕਣ, ਮੋਟੀਵੇਸ਼ਨ ਦੇ ਸਕਣ ਅਤੇ ਤੁਹਾਡੀ ਜ਼ਿੰਦਗੀ ਨੂੰ ਵਧੀਆ ਬਣਾ ਸਕਣ।